ਵਾਰ ਦੇ ਵਾਰ ਦੇ ਕਿਸੇ ਹੋਰ ਮੇਰੇ ਤੋਂ ਲੋਕਾਂ ਦਾ ਲੋਕਾਂ ਦੀ ਸਰੇ ਪਿੰਨ ਸਾਡੇ ਪਿੰਨ ਵਾਰ ਨੇ ਲੋਕਾਂ ਨਾਲ ਮਿਲ ਕੇ ਲੋਕਾਂ ਨਾਲ ਕਰਕੇ ਕਹਿੰਦਾਂ ਮੈਂ ਵਾਦੂ ਵਾਦੂ ਨਸ਼ਾ ਮੁਕਤ ਬਣਾਵਾਂਗਾ ਨਸ਼ਾ ਮੁਕਤ ਬਣਾਵਾਂਗਾ ਬਣਾਵਾਂਗੀ आज सेंट्रल सिटिन कैबिनेट मीटिंग है ये जोन वाइज रन होएगी या कोई रि कमांडिंग लेगा कि डिटेल आज ਅਸੀਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮਿਹਨਤ ਲਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪਹਿਲੀ ਮਾਤ ਤੋਂ ਇਹ ਮਿਹਨ ਜਿਹੜੀ ਸ਼ੁਰੂ ਹੋਈ ਹੈ ਉਹ ਪੰਜਾਬ ਦੇ ਵਿੱਚ ਬਹੁਤ ਸਾਰੇ ਸਮਗਲ ਜਿਹੜੇ ਫੜੇ ਗਿਆ ਬਹੁਤ ਸਾਰੇ ਸਮਗਲਾਂ ਦਾ ਘਰ-ਬਾਰ ਜਿਹੜਾ ਜਾਇਦਾਦ ਜਿਹੜੀ ਜ਼ਬਤ ਕੀਤੀ ਗਈ ਹੈ ਹੁਣ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਸਾਡੀਆਂ ਡਿਫੈਂਸ ਕਮੇਟੀਆਂ ਬਣੀਆਂ ਸਾਡੇ ਮਾਨਯੋਗ ਸਰਪੰਚ ਸਾਹਿਬ ਸਾਡੇ ਨੰਬਰਦਾਰ ਸਾਹਿਬ ਪਿੰਡਾਂ ਦੇ ਜਿਹੜੇ ਮੋਤਮਤ ਸੱਜਣ ਉਹਨਾਂ ਨੂੰ ਇਸ ਮਹਿਮਦ ਦਾ ਹਿੱਸਾ ਬਣਾ ਦੇਆ ਉਹਦੇ ਤਹਿਤ ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਮੁਖਵੰਤੀ ਸਾਹਿਬ ਜਦੋਂ ਅੱਜ ਆਏ ਕੱਲੋਂ ਨਾਮਸਦਣਾ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਡੇ ਮੰਤਰੀ ਸਹਿਬਾਨ ਜਿੰਦਾ ਅੱਜ ਘਟਾਦੂ ਚੱਕ ਜੀ ਪਗਲ ਜੀ ਮੇਦੇ ਨਾਲ ਨੇ ਸਾਰੇ ਮੰਤਰੀ ਸਾਰੇ ਜ਼ਿਲ੍ਹਿਆਂ 'ਚ ਜਾ ਦੇ ਅਸੀਂ ਓਥੇ ਜਿਹੜੀ ਆ ਦਵਾ ਦੇ ਔਰ 7 ਮਈ ਤੋਂ ਪੂਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਪੰਜਾਬ ਦੇ ਹਰ ਪਿੰਡ ਵਿੱਚ ਸਾਡੇ ਜਿਹੜੇ ਹਲਕਾ ਚਾਹਦੁੰਦੇ ਨੇ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਸਾਡੇ ਜਿਹੜੇ ਮੰਤਰੀ ਸਾਹਿਬਾਨ ਨੇ ਉਹ ਪਿੰਡਾਂ ਦੇ ਵਿੱਚ ਜਾਣਗੇ ਅਸੀਂ ਨਸ਼ਾ ਬਰੋਦੀ ਜੱਤ ਦਾ ਜਿਹੜੀ ਆ ਉਹ ਸ਼ੁਰੂ ਕਰਾਂਗੇ ਪਿੰਡਾਂ ਦੇ ਲੋਕਾਂ ਨੂੰ ਡਰੈਸ ਕਰਾਂਗੇ ਔਰ ਇਦਾਂ ਹੀ ਪਿੰਡਾਂ ਦੇ ਵਿੱਚ ਓਥ ਜਿਹੜੀ ਦਵਾਵਾਂਗੇ ਤਾਂ ਜੋ ਅਸੀਂ ਸਮਝਦੇ ਹਾਂ ਕਿ ਬੇਸ਼ੱਕ ਅਸੀਂ ਬਹੁਤ ਕੰਮ ਕਰ ਲਿਆ ਪਰ ਇਹਨੂੰ ਜਣਾ ਤੋਂ ਖਤਮ ਕਰਨ ਵਾਸਤੇ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ ਤੇ ਅਸੀਂ ਨਸ਼ਿਆ ਵਿਰੁੱਧ ਜਿਹੜਾ ਚੁੱਧ ਹੈ ਇਹ ਪੰਜਾਬ ਦੇ ਵਿੱਚ ਲੋਕ ਲੈਬ ਜਿਹੜੀ ਉਹ ਬਣਾਉਣੀ ਚਾਹੁੰਦੇ ਆ ਉਹਦੇ ਤਹਿਤ ਇਹ ਮੀਟਿੰਗਾਂ ਕਰਦੇ ਆ ਸੋ ਬਹੁਤ ਤੁਸੀਂ ਸਾਡਾ ਨੇ ਦੇਖਿਆ ਕਿ ਕਿੰਨਾ ਚੰਗਾ ਹੰਗਾਰਾ ਮਿਲ ਰਿਹਾ ਮੈਂ ਕੱਲ ਫੋਜ਼ਪੁਰ ਗਿਆ ਸੀ ਕੱਲ ਮੇਰੀ ਡਿਊਟੀ ਪਠਾਨਕੋਟ ਹੈ ਕੱਲੀ ਮੈਂ ਤੇ ਇਕੱਲਾ ਚੱਕ ਜੀ ਨੇ ਇਕੱਠਿਆਂ ਪਠਾਨਕੋਟ ਹੋਣਾ ਸੋ ਸਾਡਾ ਜਿੱਥੇ ਵੀ ਜਾਦੇ ਆ ਬਹੁਤ ਹੀ ਅੱਛਾ ਰਿਸਪੌਂਸ ਹੈ ਤੇ ਮੈਨੂੰ ਪੂਰ ਨਾਸ ਹੈ ਦਸਾਂ ਗੁਰੂਆਂ ਦੀ ਧਰਤੀ ਹੈ ਪੀਰਾਂ ਫਕੀਰਾਂ ਦੀ ਧਰਤੀ ਹੈ ਯੋਧਿਆਂ ਦੀ ਧਰਤੀ ਹੈ ਇਸ ਧਰਤੀ ਤੋਂ ਜਿਹੜਾ ਕਲੰਕ ਹੈ ਨਸ਼ਿਆਂ ਦਾ ਇਹ ਅਸੀਂ ਜਦ ਦੀ ਦੂਹ ਕਰ ਦੋ ਇੰਪੈਕਟ ਸਾਹਮਣੇ ਆ ਰਹੇ ਨੇ ਜਿਹੜੀ ਤੋਂ ਇਹ ਸ਼ੁਰੂ ਕੀਤਾ ਹੈ ਇਸ ਤੋਂ ਬਾਅਦ ਜਿਹੜੀ ਜੇਲ੍ਹਾਂ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਉਠੇ ਔਰ ਨਸ਼ਾ ਮੁਕਤੀ ਕੇ ਇੰਟਰਸ ਸਟਰੈਂਥਨਿੰਗ ਦੀ ਲੋੜ ਖਾਸ ਹੋ ਰਹੀ ਹੈ ਫਾਰ ਇਗਜ਼ਾਮਪਲ ਜੇ ਕਪੂਠਲੇ ਦੀ ਗੱਲ ਕਰੀਏ 2500 ਦੇ ਗਏ ਸਕਰਬ ਕੋਈ ਨੀਬ 4500 ਬੰਦਾ ਜੇਲ੍ਹ ਚੋਂ ਚਲਾਇਆ ਇਸੇ ਤਰ੍ਹਾਂ ਨਸ਼ਾ ਮੁਕਤੀ ਕੇਂਦਰ ਨੇ ਕਿਉਂਕਿ ਜਿਹੜੇ ਕਰਨੇ ਨੇ ਉਹਨਾਂ ਦੀ ਸਟ੍ਰੈਂਥਿੰਗ ਲਈ ਵੀ ਕੋਈ ਮੈਪਲਨ ਹੈ ਨਹੀਂ ਸਾਡਾ ਜਿਹੜਾ ਅਸੀਂ ਮਤਲਬ ਪਹਿਲਾਂ ਜਿਹੜੇ ਬਹੁਤ ਥੋੜੇ ਬੈੱਡ ਸੀਗੇ ਹਸਪੀਟਲਾਂ ਦੇ ਵਿੱਚ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਸਾਡੇ ਮੈਕਮਨ ਨੇ ਹੈਲਥ ਡਿਪਾਰਟਮੈਂਟ ਨੇ ਸਾਡੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਬਲਬੀਤ ਜੀ ਨੇ 5000 ਬੈੱਡ ਜਿਹੜਾ ਪੰਜਾਬ ਦੇ ਵਿੱਚ ਅਸੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਵਾਇਆ ਤੇ ਹੁਣ ਅਸੀਂ ਜਿਹੜੀ ਗੱਲ ਤੁਸੀਂ ਕਹਿਦੇ ਹੋ ਜੇਲਾਂ ਦੇ ਵਿੱਚ ਵੀ ਜੇ ਕੋਈ ਬੰਦੇ ਜੇਲਾਂ ਦੇ ਵਿੱਚ ਵੀ ਇਦਾਂ ਦੇ ਗਏ ਆ ਜਿਨ੍ਹਾਂ ਨੂੰ ਇਲਾਜ ਦੀ ਲੋੜ ਆ ਤੂੰ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਕੋਈ ਬੰਦਾ ਇਦਾਂ ਦਾ ਪੰਜਾਬ 'ਚ ਜਿਹੜਾ ਵੀ ਇਲਾਜ ਕਰਾਉਣਾ ਚਾਹੁੰਦਾ ਹੋ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਮੈਂ ਇਲਾਜ ਕਰਾਉਣਾ ਚਾਹੁੰਦਾ ਤੇ ਸਰਕਾਰ ਨੇ ਮੇਰਾ ਇਲਾਜ ਨਹੀਂ ਕੀਤਾ ਅਸੀਂ ਇਲਾਜ ਕਰਾਵਾਂਗੇ ਤੇ ਉਹ ਬੰਦਾ ਜੇਲ੍ਹ ਚਾਹੇ ਜੇਲ੍ਹ ਤੋਂ ਬਾਹਰ ਜੇਲਾ ਚ ਸਟ੍ਰੈਂਥ ਵਧ ਰਹੀ ਹੈ ਜੀ ਜਿਹਦਾ ਮਤਲਬ 2500 ਕੈਦੀ ਰੱਖ ਸਕਦੇ ਉਥੇ ਸੰਖਿਆ ਵਧ ਰਹੀ ਹੈ ਉਹਨਾਂ ਨੂੰ ਵੀ ਕਿਸ ਤਰ੍ਹਾਂ ਡਾਈਵਰ ਨਹੀਂ ਕੋਈ ਨਹੀਂ ਉਹਨਾਂ ਨੂੰ ਵੀ ਕਹਾਂਗੇ ਅਸੀਂ ਸੱਜ ਸੱਜੇ ਅਸੀਂ ਜੇਲਾ ਵੀ ਜਿਹੜੀਆਂ ਹੋਰ ਮਤਲਬ ਜਿਹੜੀਆਂ ਕਹਾਂਗੇ ਪਰ ਫਿਲਹਾਲ ਓਕੇ ਆ ਕੋਈ ਗੱਲ ਨਹੀਂ ਥੋੜੀ ਜਿਹੀ ਵਧਿਆ ਕ੍ਰੈਸਟੀ ਉਹਦੀ ਥੋੜੀ ਜਿਹੀ ਓਵਰ ਹੋਈ ਆ ਬਟ ਠੀਕ ਚੱਲ ਰਿਹਾ ਜੇਲਾ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਸਪਲਾਈ ਚੇਨ ਨੂੰ ਰੀਕਪ ਕਰ ਲਈ ਅਦਰ ਸਟੇਟਸ ਤੋਂ ਜਿਹੜੀ ਆ ਰਿਹਾ ਨਹੀਂ ਵੀ ਅਦਰ ਸਟੇਟ ਤੋਂ ਲਗਭਗ ਅਸੀਂ ਤੋੜਤਾ ਪਰ ਪਾਕਿਸਤਾਨ ਕੰਟਰੀ ਜਿਹੜਾ ਸਾਡੇ ਬਾਰਡਰ ਵਾਲੇ ਜ਼ਿਲ੍ਹਿਆਂ ਦੇ ਵਿੱਚ ਉਹ ਉਹ ਦੇ ਕੁਛ ਤਮਾ ਦੇ ਸਾਨੂੰ ਸੁਸਿਆ ਜਿਹੜੀ ਐਦੋ ਸਟੇਟਾਂ ਚ ਆਉਂਦੀ ਹੀ ਉਹ ਸਾਡੀ ਸਰਕਾਰ ਨੇ ਸਾਡੀ ਪੁਲਿਸ ਨੇ ਜਿਹੜਾ ਉਹ ਅਸੀਂ ਲੱਖ ਤੋੜਤਾ ਉਹ ਜਿਹੜੇ ਰੋਸਤਾਨ ਦੇ ਲਈ ਜਿਹੜੇ ਜਗਾ ਜਗਾ ਵੋਟ ਸੈਂਟਰ ਬਣਾਏ ਗਏ ਸੀ ਕਿਤਨਾ ਵੀ ਤੁਹਾਨੂੰ ਲੱਗਦਾ ਉਹ ਨਾ ਵੋਟ ਸੈਂਟਰ ਦਾ ਜਿਹੜਾ ਗਲਤ ਇਸਤੇਮਾਲ ਹੋ ਰਿਆ ਨਾ ਨੋਟਵੰਦ ਨਹੀਂ ਉਹ ਵੀ ਐਸੀ ਚੈੱਕ ਕਰਦੇ ਆ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਕਿ ਉੱਤੇ ਕੁਝ ਬੰਦੇ ਨਸ਼ੇ ਦੀ ਗੋਲੀ ਲੈ ਕੇ ਮੁੜ ਕੇ ਵੇਚ ਦਿੰਦੇ ਆ ਉਹ ਦਾ ਸਾਦਾ ਹਲ ਕੱਢ ਰੇ ਡਾਕਟਰ ਬਲਬੀਰ ਉਹਨਾਂ ਦੀ ਇਹੀ ਡਿਊਟੀ ਲਈ ਹੈ ਉਹ ਥਾਂ ਥਾਂ ਦੇ ਹਸਪਤਾਲਾਂ ਚ ਜਾ ਰਹੇ ਆ ਉਹ ਸੈਂਟਰਾਂ ਚ ਜਾ ਰਹੇ ਆ ਨਸ਼ਾ ਸ਼ਡਾਊ ਕੈਂਡਾ ਦਾ ਜਿੱਥੇ ਵੀ ਉਹ ਸਮੱਸਿਆ ਸਵੱਸਿਆ ਦੂਆ ਸਰਹੰਦਰ ਦੇ ਵਿੱਚ ਇੱਕ ਆਰਟੀ ਦਾ ਕਤਲ ਹੋਇਆ ਦੱਸਿਆ ਜਾ ਰਿਹਾ ਹੈ ਕਿ ਉਹ ਐਕਸਟਰਚਰ ਦੀ ਕਾਲ ਆਈ ਸੀ ਕਪੂਰਥਲਾ ਦੇ ਵਿੱਚ ਵੀ ਬੜੀ ਸਮੱਸਿਆ ਹੈ ਕਾਰੋਬਾਰੀਆਂ ਨੂੰ ਲਗਾਤਾਰ ਜਿਹੜੀਆਂ ਐਕਸਟਰਚਰ ਦੀਆਂ ਕਾਲਸ ਆ ਰਹੀਆਂ ਅੱਜ ਕਿੰਨੇ ਤਰੀਕ ਹੈ 3 ਜਿੰਨੇ ਅੱਜ ਉੱਥੇ ਗੋਲੀ ਮਾਰੀ ਹੈ 3 ਤਰੀਕ ਹੈ ਮੈਨੂੰ ਆਪਣੀ ਪੁਲਿਸ ਦੇ ਉੱਤੇ ਮਾਣ ਹੈ ਕਿ ਬਸ ਅਗਲੇ 24 ਘੰਟਿਆਂ 'ਚ ਜਿਹੜੇ ਆ ਕਾਤਲ ਜਿਹੜੇ ਬੜੀ ਮਾਰੀ ਗੱਲ ਹੋਈ ਸੋ ਇਹਦੇ ਸਵੇਰ ਉਹਦੇ ਆਰਟੀ ਦੇ ਗੋਲੀ ਮਾਰੀ ਆ ਅਸੀਂ ਫੜ ਲਾਂਗੇ ਜਿਹੜੇ ਵੀ ਬੰਦੇ ਪੰਜਾਬ ਦੇ ਵਿੱਚ ਹੈ ਗੈਂਗਸਟਰ ਨੇ ਹੈ ਚੈ ਸਮਗਲਰ ਦੇ ਸਭ ਉਹਨਾਂ ਨੂੰ ਪੰਜਾਬ ਚ ਨਹੀਂ ਹੰਟੇ ਗੰਦਾਗੇ ਭਾਵੇਂ ਜੋ ਮਰਜ਼ੀ ਹੋਵੇ ਕੋਈ ਵੀ ਬੰਦਾ ਕਿ ਬੇਕਸੂਰ ਬੰਦੇ ਦਾ ਕਿ ਦਾ ਕਤਲ ਕਰਦਾ ਕਿ ਤੇ ਗੋਲੀ ਚ ਰੋਂਦਾ ਉਹਨੂੰ ਫੜ ਕੇ ਸਜ਼ਾ ਦੇਣ ਚ ਸਾਡੀ ਪੁਲਿਸ ਪੂਰੀ ਕਾਬਿਲ ਹੈ ਉਹ ਤੁਸੀਂ ਦੇਖੋ ਪਹਿਲੀ ਗੱਲ ਤਾਂ ਸ਼ਾਮ ਤੱਕ ਦੇ ਸਵੇਰ ਤੱਕ ਕੋ ਬੰਦੇ ਫੜ ਲਾਂਗੇ ਜਿੱਥੇ ਜਿੱਥੇ ਵੀ ਐਦਾ ਦੀ ਵਾਅਦਾਤ ਹੁੰਦੀ ਉਸੇ ਦੇ ਘੇਰਾ ਪਾ ਲਈਦਾ ਕੋਈ ਚੱਕਰ ਨਹੀਂਗਾ ਸਹਜੇ ਸਹਜੇ ਇਹ ਬਿਮਾਰੀ ਲੋਕਾਂ ਦੇ ਘਰੋਂ ਲੱਜੂਗੀ ਇਹ ਬਿਮਾਰੀ ਪਿਛਲੇ 25-30 ਸਾਲਾਂ ਚ ਕਾਂਗਰਸ ਅਕਾਲੀ ਜਿਹੜੇ ਆ ਉਹ ਛੱਡ ਗਏ ਉਹਦਾ ਇਲਾਜ ਕਰ ਰਹੇ ਆ ਸਜੋ ਦਾ ਇਲਾਜ ਹੋ ਰਿਹਾ ਇਸ ਕਰਕੇ ਸਭ ਗੈਂਗਸਟਰਸ ਮੰਗਲੋ ਜਿਹੜੇ ਖਤਮ ਕਰਦੇ ਆ ਮਨ ਸਰ ਹਰਿਆਣਾ ਲੀਗਲ ਪ੍ਰोसीडिंग ਵੱਲ ਵਾਅਦਾ ਰਿਹਾ ਪਾਣੀ ਦੇ ਮੁੱਦੇ ਲੈ ਕੇ ਅੱਜ ਵਾਅਦੇ ਕੋਈ ਨਹੀਂ ਚੱਲਦੇ ਲੀਗਲ ਪ੍ਰोसीडिंग ਚੱਲਦੇ ਅਸੀਂ ਵੀ ਜਾਵਾਂਗੇ ਪਾਣੀ ਨਹੀਂ ਮਿਲਣਾ ਹੀ ਭਾਵੇਂ ਜੋ ਮਰਜ਼ੀ ਹੋ ਬਲ ਕਲੀਅਰ ਕਰਤਾ ਹਾਲ ਪਾਲ ਦੀ ਮੀਟਿੰਗ ਦੇ ਚ ਕਲੀਅਰ ਹੋ ਗਿਆ ਕਿ ਅਸੀਂ ਪਾਣੀ ਦਾ ਇੱਕ ਤੁਪਕਾ ਨਹੀਂ ਦੇਵਾਂਗੇ ਜੀ ਸਾਨੂੰ ਚਾਹੇ ਕਾਨੂੰਨੀ ਲੜਾਈ ਲੜਨੀ ਵੇ ਜੇ ਜ਼ੇਲਾਪੰਦੀਆਂ ਪੈਂਡ ਜੋ ਮਰਜ਼ੀ ਕਰਦਾ ਵੇ ਸਾਡੇ ਕੋਲ ਨਾ ਪਾਣੀ ਆਖਾ ਨਾ ਅਸੀਂ ਪਾਣੀ ਦੇਣਾ ਜੀ ਇੱਕ ਦੋ ਟੁਕ ਗੱਲ ਬਣਦੀ ਐ ਜੇ ਐਕਟ 2021 ਨੂੰ ਚਾਜਨਾ ਪੇਸ਼ ਕੀਤਾ ਉਹਨਾਂ ਦਾ ਜਾ ਨੌਕਰਾ ਦੀ ਬਣ ਕਹਿੰਦੇ ਐਕਟ 2021 ਦੇ ਵਿੱਚ ਜੇ ਚਾਜਨਾ ਤੁਸੀਂ ਪੇਸ਼ ਹੋਏ ਉਹਨਾਂ ਦਾ ਪੇਸ਼ ਰੱਖਿਆ ਹੋਵੇ ਤਾਂ ਜਾ ਨੌਕਰੀ ਦਾ ਨਹੀਂ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਉਦੋਂ ਵੀ ਸਹੀ ਕੀਤਾ ਅੱਜ ਵੀ ਸਹੀ ਕਰਦੇ ਹਾਂ ਔਰ ਅਸੀਂ ਇਹ ਨੌਬਤ ਨਹੀਂ ਆਉਂਦੇ ਅਸੀਂ ਜਿੱਦਾਂ ਉਹਨਾਂ ਦੇ ਚੌੜੀ ਛੁੱਪੇ ਕੇਂਦਰ ਦੇ ਭਾਜੀਪੀ ਦੇ ਚੋਦੀ ਛੱਪੇ ਸਾਧ ਉੱਤੇ ਰਾਤ ਮੀਟਿੰਗ ਕਰਕੇ ਰਾਤ ਬੰਦਾ ਢਾਕੇ ਰਾਤ ਡੈਮ ਕੋਲ ਦੀ ਕੋਸ਼ਿਸ਼ ਕੀਤੀ ਸਾਰੇ ਨਹੀਂ ਕਰਦੇ ਕਿ ਭਾਵੇਂ ਜੋ ਉਹਨਾਂ ਦਾ ਇਹ ਵੀ ਕਹਿ ਰਹੇ ਕਿ ਜਿਹੜਾ ਜੁੱਤ ਨਸ਼ਾ ਵਿਰੋਧੀ ਦਾ ਪ੍ਰਚਾਰ ਜਿਆਦਾ ਤਾਂ ਕੰਮ ਕਰ ਗਿਆ ਕਿ ਉਹਨਾਂ ਤੇ ਬੋਝ ਪੈ ਰਿਹਾ ਹੈ ਪੰਚਾਇਤਾਂ ਤੇ ਕਹਿੰਦਾ ਬੋਝ ਪਾਦੇ ਇਹ ਪ੍ਰਚਾਰ ਕਰਾਉਣ ਦਾ ਪੋਸਟਰ ਲਗਾਓ ਕੋਈ ਗੱਲ ਦੀ ਕੋਈ ਪੰਚਾਇਤ ਤੇ ਬੋਝ ਦੀ ਕਿਸੇ ਪੰਚਾਇਤ ਨੂੰ ਬੋਝ ਨਹੀਂ ਕੋਈ ਗੱਲ ਨਹੀਂ ਨਾ ਹੀ ਕਹੇ ਪੰਚਾਇਤ ਤੇ ਬੋਝ ਪਾ ਰਹੇ ਅਸੀਂ ਆਪ ਕਹਦੇ ਸਰਕਾਰ ਕਰਦੀ ਹੈ ਪੋਸਟਰ 200 ਪੋਸਟਰ ਸਾਜੀ ਸਭ ਕੁਝ ਸਰਕਾਰ ਕਰਦੀ ਹੈ ਸਰਕਾਰ ਹਰ ਚੀਜ਼ ਕਰ ਰਹੀ ਹੈ ਅਸੀਂ ਕਿਸੇ ਤੇ ਵੀ ਬੋਝ ਨਹੀਂ ਪਾਵਾਂਗੇ ਬੱਤ ਤੇ ਤਾਂ ਦਾ ਸੁਜੋਗ ਲੈਣਾ ਬਹੁਤ ਜ਼ਰੂਰੀ ਹੈ ਇੰਡਾ ਦੀਆਂ ਜਿਹੜੀਆਂ ਡਿਫੈਂਸ ਵਿਲੇਜ ਕਮੇਟੀਆ ਉਹਨਾਂ ਦਾ ਸੁਜੋਗ ਲੈਣਾ ਬਹੁਤ ਜ਼ਰੂਰੀ ਹੈ ਉਹ ਅਸੀਂ ਲੈ ਦੇ ਬੋਝ ਨਹੀਂ ਕੇਤੇ ਬਣਾਗੇ ਭਾਵੇਂ ਜੋ ਬਸਤ ਮਤਲਬ ਵਿੱਚ ਐਸੇ ਡਰੱਗ ਪੈਟਲਰ ਨੇ ਜਿਨ੍ਹਾਂ ਦੀਆਂ ਬਹੁ ਮਸਲਾ ਮਾਰਤਾ ਨੇ ਹਾਲਾਂਕਿ ਅਜੇ ਤੱਕ ਸਿਰ ਇੱਕ ਦੋ ਮਸਲਾਂ ਤੱਕ ਹੀ ਗੱਲ ਪਹੁੰਚੀ ਹੈ ਪਰ ਜਿਹੇ ਹੀਆਂ ਕੋਠੀਆਂ ਆਲੀ ਸ਼ਾਰ ਕੋਠੀਆਂ ਜਿਹੜੀਆਂ ਆਮ ਬੰਦਾ ਐਕਸਪੈਕਟਿਵ ਨਹੀਂ ਕਰ ਸਕਦਾ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਤੇ ਪੀਲਾ ਪੰਜਾ ਕਿਦੋਂ ਚੱਲ ਜਾਵੇ ਮੈਂ ਕਿਹਾ ਤੂੰ ਕੋ ਤੂੰ ਥੋੜਾ ਹਰ ਇੱਕ ਤੇ ਪੀਲਾ ਪੰਜਾ ਚੱਲੂਗਾ ਜੀ ਤੁਸੀਂ ਫੜਦੇ ਹੋ ਗੱਲ ਕਾਨੂੰਨੀ ਕਈ ਪਤੀਦਾ ਹੈਗੇ ਸਾਨੂੰ ਪਤਾ ਕਿੰਨਾਂ ਦੀਆਂ ਵੱਡੀਆਂ ਕਿੰਨਾਂ ਦੀਆਂ ਛੋਟੀਆਂ ਕਾਨੂੰਨੀ ਪ੍ਰਕਿਰਿਆ ਸਾਡੀ ਪੁਲਿਸ ਪੂਰੀ ਕਰਦੀ ਆ ਬਖਸ਼ਾਂਗੇ ਨਹੀਂ ਕੇ ਇਹਨੂੰ ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਦੀਵੇ ਬੁਝਾ ਕੇ ਆਪਣੇ ਘਰ ਵੱਡੇ ਕੀਤੇ ਆ ਉਹ ਸਭ ਸਭ ਠਾਟੇ ਦੇ ਕਰ ਦੋ ਜੀ ਸਾਹਿਬ ਮਨਜੀ ਸਾਹਿਬ ਲਿਫਟਿੰਗ ਸਮੱਸਿਆ ਹੈ ਅਜ ਵੀ ਅਜ ਵੀ ਸਮੱਸਿਆ ਹੈ ਲਿਫਟਿੰਗ ਨਾ ਨਾ ਅਜਾ ਬਲ ਬਲ ਗਾਓ ਹੋਰ ਮੰਡੀਆਂ ਦੀ ਗੱਲ ਹੋ ਰਹੀ ਹੈ ਲਿਫਟਿੰਗ ਕਿੱਥੇ ਨਹੀਂ ਕਿੱਥੇ ਸਮੱਸਿਆ ਹੈ ਵਿਸ਼ੇਸ਼ ਜਿਹੜੀ ਅਕਰੀਦ ਪ੍ਰਕਿਰਿਆ ਪੂਰੀ ਹੋ ਗਈ ਹੈ ਲਿਫਟਿੰਗ ਦੀ ਸਮੱਸਿਆ ਹਜੇ ਵੀ ਪਿੰਤੰਚ ਚਾਰ ਚਾਰ ਦਿਨ ਤੋਂ ਕਿਸਾਨ ਮੰਡੀ ਚ ਖੜਾ ਹੈ ਲਿਫਟ ਨਹੀਂ ਮੈਂ ਥੋੜਾ ਕਲੀਅਰ ਕਰਦਾ ਹਾਂ ਕਿ ਕਿਸਾਨ ਦੀ ਸਮੱਸਿਆ ਲਿਫਟਿੰਗ ਨਹੀਂ ਕਿਸਾਨ ਦੀ ਦੋ ਲੋੜਾਂ ਹੁੰਦੀਆਂ ਮੰਡੀ ਦੇ ਨਾਲ ਪਹਿਲੀ ਕਿਸਾਨ ਦੀ ਲੋੜ ਹੁੰਦੀ ਹੈ ਕਿ ਮੇਰੀ ਫਸਲ ਜਦੋਂ ਮੈਂ ਮੰਡੀ ਚ ਜਾਣਾ ਟਾਈਮ ਸਿਰ ਚੱਕੀ ਜਾਵੇ ਪਰਚੇਸ ਕਰ ਲਈ ਜਾਵੇ ਸੈਕੰਡ ਕਿਸਾਨ ਦੀ ਲੋੜ ਹੁੰਦੀ ਹੈ ਵੀ ਖਰੀਦੀ ਗਈ ਫਸਲ ਦਾ ਟਾਈਮ ਸਿਰ ਉਹਨੂੰ ਭੁਗਤਾਨ ਹੋ ਜਾਵੇ ਇਹ ਦੋਨੋਂ ਗੱਲਾਂ ਬੜੀਆਂ ਮੈਰਿਟ ਦੇ ਜੀ 119 ਲੱਖ ਐਮਪੀ ਆਈ ਹੈ 118 ਲੱਖ ਅਸੇ ਕ੍ਰੀਡ ਲਈ ਹੈ ਸੋ ਤਾ 24725 ਕਰੋੜ ਰੁਪਇਆ ਕਿਸਾਨਾਂ ਦੇ ਖਾਤੇ ਦੇ ਰਿਲੀਵ ਕਰ ਦਿੱਤਾ ਸੋ ਲਗਭਗ 6.5 ਲੱਖ ਕਿਸਾਨ ਵੰਡੀ ਚ ਆਇਆ ਸੋ ਕਿਸਾਨ ਗੁੱਡ ਫੀਲ ਕਰਦੇ ਕਿਸਾਨ ਮੰਡੀ ਤੋਂ ਬੇਲਾ ਕਰਕੇ ਘਰਾਂ ਨੂੰ ਤੋਰ ਦਿੱਤਾ ਉਹਨੂੰ ਪੈਸੇ ਮਿਲ ਗਏ ਉਹਦੀ ਫਸਲ ਕੀਦੀ ਗਈ ਲਿਫਟਿੰਗ ਦਾ ਕੰਮ ਉਹ ਸਾਡਾ ਹੈਗਾ ਆ ਸੋ ਲਿਫਟਿੰਗ 55 ਲੱਖ ਐਮ ਦੀ ਹੋ ਗਈ ਆ ਇਹ ਕੱਲ ਹਫਤੇ ਦੇ ਵਿੱਚ ਵਿੱਚ ਵਾਕਿਫ ਕਰ ਲਈ ਜੀ ਠੀਕ ਠੀਕ ਠੀਕ